ਜਿਹੜੀਆਂ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਵਾ, ਪਰ ਇਹ ਦੇਖੋ ਨਾ, ਦੂਜੇ ਪਾਸੋਂ ਬਿਆਨ ਕੀ ਆ ਰਿਹਾ, ਮੈਂ ਤਾਂ ਯਾਤਰਾ ਕੱਢਣੀ ਕੱਢਣੀ ਆ। ਧਰਮ ਤੇ ਦੇਖੋ, ਸਾਨੂੰ ਹਿੰਦੂ ਸਿੱਖ ਨੂੰ ਜਿਹੜੀ ਡੇਰੇਵਾਦੀ ਤੇ ਧਰਮ ਪਰਿਵਰਤਨ ਦੀ ਕੁੰਨ ਲੱਗੀ ਆ, ਉਹ ਤਾਂ ਅਸੀਂ ਗੱਲ ਚੱਕਾਂਗੇ ਨਾ। ਫਿਰ ਅਸੀਂ ਵੀ ਵਿਰੋਧ ਕਿੱਦਾਂ ਬੰਦ ਕਰ ਦਈਏ? ਇਸਲਾਮ ਦੀ ਯਾਤਰਾ 'ਚ ਸਾਡੇ ਹਿੰਦੂ ਦੇਵੀ ਦੇਵਤਾਵਾਂ ਦਾ ਕੰਮ ਕੀ ਆ? ਮੈਨੂੰ ਇਹ ਗੱਲ ਦਾ ਜਵਾਬ ਦਿੱਤਾ ਜਾਵੇ। ਰੱਬ ਇੱਕ ਆ, ਸੋਚ ਵਿਚਾਰਧਾਰਾ ਤਾਂ ਅਲੱਗ ਆ ਨਾ ਸਾਡੀ। ਸਾਡੀ ਇਸਲਾਮ ਨਾਲ ਸੋਚ ਵਿਚਾਰ ਹੈਗੀ ਆ। 2 ਤੋਂ 3% ਹਿੰਦੂ ਰਹਿ ਗਏ ਆ, ਬਾਕੀ ਹਿੰਦੂ ਕਿੱਥੇ ਚਲੇ ਗਏ? ਬਾਕੀ ਸਿੱਖ
ਮੇਰੀ ਤਾਂ ਜ਼ੀਰੋ ਹੈ।
ਜਦੋਂ ਵੀ ਅਸੀਂ ਬੰਟੀ ਬਾਬੇ ਦੇ ਮੇਲੇ ਤੇ ਗਏ ਆ, ਜਦੋਂ ਵੀ ਬੰਟੀ ਬਾਬੇ ਕੇ ਗਏ ਆ, ਸਨਾਤਨ ਧਰਮ ਨੂੰ ਮੁੱਖ ਲੈ ਕੇ ਚੱਲੇ ਆ। ਹੁਣ Shiv Sena, ਸਾਰੇ ਹਿੰਦੂ ਸਮਾਜ ਇੱਕ ਮੰਚ ਤੇ ਇਕੱਠੇ ਹੋ ਰਹੇ ਆ, ਸਾਰੇ ਕਹਿ ਰਹੇ ਆ ਯਾਤਰਾ ਦਾ ਵਿਰੋਧ ਸਮੂਹ ਹਿੰਦੂ ਸਮਾਜ ਵੱਲੋਂ ਕੀਤਾ ਜਾਂਦਾ ਨਾ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸਾਡੇ ਕੋਲ ਸਾਡੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ, ਸਾਨੂੰ ਡੇਰਾਵਾਦ ਦੀ ਲੋੜ ਕੀ ਆ? ਬੰਦ ਕਰੇ, ਇਹਦਾ ਵਿਰੋਧ ਕਰੋ। ਇੱਕ ਮੰਚ ਤੇ ਹੋ ਕੇ, ਇੱਕ ਮੰਚ ਤੇ ਇਕੱਠੇ ਹੋ ਕੇ ਸਾਨੂੰ ਵਿਰੋਧ ਕਰਨਾ ਪੈਣਾ, ਨਹੀਂ ਤਾਂ ਬਹੁਤੀ ਦੇਰ ਦੂਰ ਨਹੀਂ, ਨਾ ਤੁਹਾਨੂੰ ਸਨਾਤਨੀ ਲੱਭਣੇ, ਨਾ ਹੀ ਤੁਹਾਨੂੰ ਸਿੱਖ ਲੱਭਣੇ ਆ।
ਲੁਧਿਆਣਾ ਦੇ Shiv Sena ਲਗਾਤਾਰ ਬੰਟੀ ਬਾਬੇ ਦਾ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ ਆ। 21 ਅਪ੍ਰੈਲ ਨੂੰ ਯਾਤਰਾ ਜਿਹੜੀ ਕੀ ਆ ਫਕੀਰਾਂ ਦੀ ਕੱਢੀ ਜਾਏਗੀ, ਉਸ ਦੇ ਤਹਿਤ ਦੇ ਵਿੱਚ ਹਿੰਦੂ ਸਮਾਜ ਦੇ ਦੇਵੀ ਦੇਵਤਾ ਦੀ ਯਾਤਰਾ ਵੀ ਕੱਢੀ ਜਾਣ ਦਾ ਜਿਹੜੀ ਕੀ ਆ ਕਿਹਾ ਗਿਆ ਸੀ ਬੰਟੀ ਬਾਬੇ, ਪਰ ਉਸ ਤੋਂ ਬਾਅਦ Shiv Sena ਜਿਹੜੀ ਕੀ ਹੈ ਵਿਰੋਧ ਕਰਦੀ ਨਜ਼ਰ ਆ ਰਹੀ ਬੰਟੀ ਬਾਬੇ ਦੀ। ਇਸ ਵਕਤ ਪਵਨ ਮਾਨ ਜਿਹੜੇ ਕਿ Shiv Sena ਯੂਥ ਦੇ ਨੇ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਬਾਰ-ਬਾਰ ਵਿਰੋਧ ਕੀਤਾ ਜਾ ਰਿਹਾ, ਕੀ ਚੱਕਰ ਹੈ? ਹੁਣ ਪ੍ਰੈਸ ਕਾਨਫਰੰਸਾਂ ਵੀ ਹੋਈਆਂ ਨੇ, ਸਭ ਕੁਝ ਬ੍ਰਹਮਚਾਰੀ ਸਭ ਕੁਝ ਹੋ ਗਿਆ, ਕੈਂਸਲ ਵੀ ਕਰਾਤੀਆਂ ਨੇ, ਹੁਣ ਬਾਰ-ਬਾਰ ਪ੍ਰੈਸ ਕਾਨਫਰੰਸ ਕਰਨ ਦਾ ਕੀ ਮਤਲਬ ਹੈ?
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜਿਹੜੀਆਂ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਵਾ, ਪਰ ਇਹ ਦੇਖੋ ਨਾ, ਦੂਜੇ ਪਾਸੋਂ ਬਿਆਨ ਕੀ ਆ ਰਿਹਾ, ਮੈਂ ਤਾਂ ਯਾਤਰਾ ਕੱਢਣੀ ਕੱਢਣੀ ਆ। ਸਾਡਾ ਪਰਟੀਕੂਲਰ ਕਿਸੇ ਧਰਮ ਨੂੰ ਲੈ ਕੇ ਵਿਰੋਧ ਨਹੀਂ ਆ, ਸਾਡਾ ਵਿਰੋਧ ਜਿਹੜੀ ਹਿੰਦੂ ਸਮਾਜ ਨੂੰ ਤੇ ਸਿੱਖ ਸਮਾਜ ਨੂੰ ਜਿਹੜੀ ਘੁਣ ਲੱਗ ਰਹੀ ਆ ਡੇਰਾਵਾਦ ਤੇ ਧਰਮ ਪਰਿਵਰਤਨ ਦੀ, ਸਾਡਾ ਵਿਰੋਧ ਇਹ ਦੋ ਚੀਜ਼ਾਂ ਨੂੰ ਲੈ ਕੇ ਆ। ਜਿਹੜੀ ਇਸਲਾਮ ਦੀ ਯਾਤਰਾ, ਜਿਹੜੀ ਬੰਟੀ ਬਾਬੇ ਵੱਲੋਂ ਯਾਤਰਾ ਕੱਢੀ ਜਾ ਰਹੀ, ਉਹ ਇਸਲਾਮ ਧਰਮ ਦੀ ਯਾਤਰਾ ਕੱਢੀ ਜਾ ਰਹੀ ਆ, ਲੱਖਦਾਤਾ ਸਰਕਾਰ ਜੀ ਦੀ ਯਾਤਰਾ ਕੱਢੀ ਜਾ ਰਹੀ ਹੈ, ਫਿਰ ਉਹ 'ਚ ਹਿੰਦੂ ਦੇਵੀ ਦੇਵਤਾਵਾਂ ਦੇ ਸਰੂਪ ਦਾ ਕੰਮ ਕੀ ਆ, ਮੈਨੂੰ ਇਹ ਦੱਸੋ।
ਨਹੀਂ, ਇੱਥੇ ਫਿਰ ਤੁਸੀਂ ਕਹਿ ਰਹੇ ਹੋ ਹਾਲੇ ਕਿ ਸਮਾਜ ਦਾ ਕੋਈ ਧਰਮ ਦਾ ਕੋਈ ਮੁੱਦਾ ਨਹੀਂ, ਫਿਰ ਤੁਸੀਂ ਧਰਮ ਨੂੰ ਲਿਆ ਰਹੇ ਵਿੱਚ।
ਧਰਮ ਤੇ ਦੇਖੋ, ਸਾਨੂੰ ਹਿੰਦੂ ਸਿੱਖ ਨੂੰ ਜਿਹੜੀ ਡੇਰੇਵਾਦੀ ਤੇ ਧਰਮ ਪਰਿਵਰਤਨ ਦੀ ਕੁੰਨ ਲੱਗੀ ਆ, ਉਹ ਤਾਂ ਅਸੀਂ ਗੱਲ ਚੱਕਾਂਗੇ ਨਾ। ਜਿਹੜੇ ਬੰਟੀ ਬਾਬੇ ਵੱਲੋਂ ਰੋਜ਼ ਬਿਆਨ ਦਿੱਤੇ ਜਾਂਦੇ, 21 ਤਰੀਕ ਨੂੰ, 21 ਤਰੀਕ ਨੂੰ ਮੈਂ ਜਿਹੜੀ ਯਾਤਰਾ ਕੱਢਣੀ ਆ, ਮੈਂ ਦਰੇਸੀ ਤੋਂ ਨਹੀਂ ਕੱਢਾਂਗਾ ਜੀ, ਮੈਂ ਰੋਡ ਤੋਂ ਕੱਢ ਲਾਂਗਾ, ਉਹਦੇ ਬਿਆਨ ਨਹੀਂ ਨਾ ਰੁਕ ਰਹੇ। ਫਿਰ ਅਸੀਂ ਵੀ ਵਿਰੋਧ ਕਿੱਦਾਂ ਬੰਦ ਕਰ ਦਈਏ? ਇਸਲਾਮ ਦੀ ਯਾਤਰਾ 'ਚ ਸਾਡੇ ਹਿੰਦੂ ਦੇਵੀ ਦੇਵਤਾਵਾਂ ਦਾ ਕੰਮ ਕੀ ਆ? ਮੈਨੂੰ ਇਹ ਗੱਲ ਦਾ ਜਵਾਬ ਦਿੱਤਾ ਜਾਵੇ।
ਨਹੀਂ, ਫੇਰ ਕੀ ਹੋ ਗਿਆ? ਯਾਤਰਾ ਹੀ ਕੱਢ ਰਹੀ ਹੈ, ਇੱਕ ਵਧੀਆ ਹੀ ਸੰਦੇਸ਼ ਦੇ ਰਹੇ ਲੋਕਾਂ ਨੂੰ। ਭਾਜੀ, ਯਾਤਰਾ ਹੀ ਕੱਢ ਰਹੀ ਹੈ।
ਸੰਦੇਸ਼ ਦੇ ਰਿਹਾ, ਲੱਖਦਾਤਾ ਪੀਰ ਜੀ ਦਾ ਜਨਮ ਦਿਨ ਮਨਾ ਰਹੇ ਆ।
ਤੇ ਫਿਰ
ਕੀ ਹੋ ਗਿਆ ਯਾਤਰਾ, ਜਨਮ ਦਿਨ ਮਨਾ ਰਹੇ, ਵਧੀਆ ਗੱਲ ਹੈ।
ਇਦਾਂ ਦਾ ਭਾਜੀ ਕੱਲ ਨੂੰ ਇਸਲਾਮ ਦੀ ਯਾਤਰਾ ਕਰਦੇ ਪਏ, ਕਹਿਣਗੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਪਾਲਕੀ ਦਾ ਸਰੂਪ ਕੱਢਾਂਗੇ, ਅਸੀਂ ਉਹਨਾਂ ਦਾ ਵੀ।
ਸਾਰੇ ਧਰਮ ਤਾਂ ਇੱਕ ਹੀ ਨੇ, ਇੱਕ ਹੀ ਮੰਨਦੇ ਹੋ?
ਧਰਮ ਧਰਮ ਇੱਕ ਨੇ, ਸੋਚ ਵਿਚਾਰ ਰੱਬ ਇੱਕ ਆ, ਸੋਚ ਰੱਬ ਇੱਕ ਆ, ਸੋਚ ਵਿਚਾਰਧਾਰਾ ਤਾਂ ਅਲੱਗ ਆ ਨਾ ਸਾਡੀ।
ਇੱਕ ਮੰਨਦੇ ਹੋ ਨਾ ਕਿ ਨਹੀਂ? ਇੱਕ ਹੀ ਹੈ। ਇੱਕ ਆ ਕਿ ਨਹੀਂ?
ਸਾਡੀ ਇਸਲਾਮ ਨਾਲ ਸੋਚ ਵਿਚਾਰ ਹੈਗੀ ਆ, ਸਾਡਾ ਇਸਲਾਮ ਨਾਲ ਹਿੰਦੂ ਸਮਾਜ ਮਾਈਂਡ ਇਦਾਂ ਦਾ ਤੁਸੀਂ ਮਾਈਂਡ ਮੈਂਟੈਲਿਟੀ ਨਾ ਕਹੋ ਜੀ।
ਉਹ ਤਾਂ ਆਪਣੀ ਮਾਈਂਡ ਮੈਂਟੈਲਿਟੀ ਹੈ ਨਾ।
ਅਸੀਂ ਹਿੰਦੂ ਸਮਾਜ ਦੀ, ਸਿੱਖ ਸਮਾਜ ਦੀ ਗੱਲ ਕਰਾਂਗੇ, ਅਸੀਂ ਆਪਣੇ ਧਰਮ ਦੀ ਗੱਲ ਕਰਾਂਗੇ।
ਭਾਈਚਾਰਾ ਕੋ ਪ੍ਰਕਾਰ ਹਿੰਦੂ ਸਮਾਜ, ਹਿੰਦੂ ਸਮਾਜ, ਹਿੰਦੂ ਸਮਾਜ, ਇਹਨੂੰ ਹਾਈਲਾਈਟ ਨਾ ਕਰੋ ਨਾ ਬਾਰ-ਬਾਰ।
ਨਹੀਂ, ਇੱਕ ਮੇਰੀ ਗੱਲ ਦਾ ਜਵਾਬ ਦਿਓ, ਜਦ ਸਾਡੇ ਕੋਲ ਸਾਡੀ ਬਾਣੀ ਆ, ਗੁਰੂ ਨਾਨਕ ਦੇਵ ਜੀ ਦੀ ਦਿੱਤੀ ਬਾਣੀ ਆ, ਹਿੰਦੂਆਂ ਕੋ ਗੀਤਾ ਦਾ ਪਾਠ ਆ, ਫਿਰ ਸਾਨੂੰ ਡੇਰਾਵਾਦ ਦੀ ਲੋੜ ਕੀ ਆ?
ਸਾਰੇ ਇੱਕ ਹੀ ਭਾਈਚਾਰਾ ਵਾ।
ਫਿਰ ਡੇਰੇਵਾਦ ਚ ਕਿਉਂ ਜਾ ਰਹੇ ਹੋ?
ਪਾਕਿਸਤਾਨ ਦੇ ਵਿੱਚ ਦੇਖੋ, ਹਿੰਦੂ ਤੇ ਮੁਸਲਿਮ ਤੇ ਸਿੱਖ ਸਾਰੇ ਇਕੱਠੇ ਰਹਿ ਰਹੇ ਆ।
ਭਾਜੀ, ਫਿਰ ਤੁਹਾਡੀ ਨੌਲੇਜ ਜ਼ੀਰੋ ਆ। ਪਾਕਿਸਤਾਨ 'ਚ ਦੇਖੋ ਕਿੱਡੇ ਮੰਦਰ ਜਿਹੜੇ, ਕਿੱਥੇ ਗਏ ਹਿੰਦੂਆਂ ਦੇ ਮੰਦਰ? ਇਹ ਦੇਖੋ ਨਾ, ਕਿੱਥੇ ਗਏ ਹਿੰਦੂਆਂ ਦੇ ਮੰਦਰ? ਅੱਜ ਜਦੋਂ ਪਾਕਿਸਤਾਨ ਅਲੱਗ ਹੋਇਆ, ਉਦੋਂ ਹਿੰਦੂਆਂ ਦੀ ਆਬਾਦੀ ਕੀ ਸੀ ਤੇ ਅੱਜ ਕੀ ਆ? 2 ਤੋਂ 3% ਹਿੰਦੂ ਰਹਿ ਗਏ ਆ, ਬਾਕੀ ਹਿੰਦੂ ਕਿੱਥੇ ਚਲੇ ਗਏ? ਬਾਕੀ ਸਿੱਖ
ਮੇਰੀ ਤਾਂ ਜ਼ੀਰੋ ਹੈ, ਮੇਰੀ ਤਾਂ ਜ਼ੀਰੋ ਹੈ। ਤੁਹਾਨੂੰ ਪਤਾ ਉੱਥੇ?
ਤੇ ਤਾਂ ਸਾਨੂੰ ਪਤਾ, ਤਾਂ ਹੀ ਅਸੀਂ ਦੱਸ ਰਹੇ ਹਾਂ। ਅਸੀਂ ਕਿਉਂ ਜਾਈਏ? ਅਸੀਂ ਕਿਉਂ ਜਾਈਏ?
ਗਏ ਉੱਥੇ?
ਅਸੀਂ ਉਦੋਂ ਹੀ ਜਾਵਾਂਗੇ ਜਦੋਂ ਪਾਕਿਸਤਾਨ ਵੀ ਸਾਡੇ ਹਿੰਦੁਸਤਾਨ ਚ ਆ ਜਾਊਗਾ।
ਨਹੀਂ, ਗਏ ਉਹ ਤਾਂ ਹੋ ਨਹੀਂ ਸਕਦਾ ਕਦੀ।
ਅਸੀਂ ਤਾਂ ਉਦੋਂ ਜਾਵਾਂਗੇ ਜਦੋਂ ਸਾਡਾ ਇਦਾਂ ਨਹੀਂ ਹੁੰਦਾ।
ਕਿੱਦਾਂ ਹੁੰਦਾ?
ਬਹੁਤ ਕੁਝ ਹੋ ਜਾਂਦਾ ਹੁੰਦਾ, ਕਹਿਣ ਨਾਲ ਨਹੀਂ ਹੁੰਦਾ।
ਉਹ ਤੁਸੀਂ ਬਾਰ-ਬਾਰ ਬੰਟੀ ਬਾਬੇ, ਬੰਟੀ ਬਾਬਾ ਕਰੀ ਜਾਂਦੇ ਪਏ ਹੋ, ਫੇਰ ਕੀ ਹੋ ਗਿਆ? ਅਗਲੇ ਯਾਤਰਾ ਕੱਢ ਰਹੇ।
ਯਾਤਰਾ ਕੱਢ ਰਹੇ, ਆਪਣੀ ਕੱਢੇ।
ਨਹੀਂ, ਫੰਡਿੰਗ ਰੋਕੀ ਤਾਂ ਕਰਕੇ।
ਫੰਡਿੰਗ ਕਿਹੜੀ ਲਿੱਤੀ ਆ? ਕਲੀਅਰ ਕਰੇ ਬੰਟੀ ਬਾਬਾ। ਕਿਹੜੀ ਫੰਡਿੰਗ ਉਹਨੇ ਹਿੰਦੂ ਸਮਾਜ ਨੂੰ ਦੇਤੀ? ਇੰਨੇ ਜੋਗਾ ਨਹੀਂ ਆ ਬੰਟੀ ਬਾਬਾ। ਜਦੋਂ ਤੁਹਾਨੂੰ ਆਪ ਨੂੰ ਲੋੜ ਹੁੰਦੀ, ਭਗਵਾ ਕੱਪੜੇ ਵਸਤਰ ਧਾਰਨ ਕਰ ਲੈਂਦਾ। ਜਦੋਂ ਉਹਨੇ ਦੇਖਿਆ ਭਗਵੇਂ ਦਾ ਮੇਰਾ ਸਿਸਟਮ ਨਹੀਂ ਬਣ ਰਿਹਾ, ਨਾਲ ਹੀ ਹਰਾ ਚੋਲਾ। ਦੋ ਫੇਸ ਤਾਂ ਬੰਟੀ ਬਾਬੇ ਦੇ ਆ, ਹਿੰਦੂ ਲੀਡਰਾਂ ਦੇ ਦੋ ਫੇਸ ਨਹੀਂਗੇ, ਦੋ ਫੇਸ ਤਾਂ ਬੰਟੀ ਬਾਬੇ ਦੇ ਆ।
ਇੱਧਰ Shiv Sena ਵੀ ਨਹੀਂ ਕਿ ਇਕੱਠੀ ਹੈਗੀ।
ਕਿਉਂ? ਹੁਣ Shiv Sena, ਸਾਰੇ ਹਿੰਦੂ ਸਮਾਜ ਇੱਕ ਮੰਚ ਤੇ ਇਕੱਠੇ ਹੋ ਰਹੇ ਆ, ਸਾਰੇ ਕਹਿ ਰਹੇ ਆ ਯਾਤਰਾ ਦਾ ਵਿਰੋਧ ਸਮੂਹ ਹਿੰਦੂ ਸਮਾਜ ਵੱਲੋਂ ਕੀਤਾ ਜਾਂਦਾ ਨਾ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਸਾਡੇ ਕੋਲ ਸਾਡੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ, ਸਾਨੂੰ ਡੇਰਾਵਾਦ ਦੀ ਲੋੜ ਕੀ ਆ? ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੇ ਦੁਆਰ, ਬਾਂਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਦੁਆਰ। ਸਾਡੇ ਕੋਲ ਸਾਡੀ ਬਾਣੀ ਹੈਗੀ ਆ ਨਾ, ਫਿਰ ਦੱਸੋ, ਫਿਰ ਸਾਨੂੰ ਲੋੜ ਕੀ ਆ ਡੇਰਾਵਾਦ ਦੀ?
ਉੱਥੇ ਭੋਲੇਨਾਥ ਜੀ ਦੀ ਮੂਰਤੀ ਲੱਗੀ ਹੋਈ ਹੈ, ਉੱਥੇ ਭੋਲੇਨਾਥ ਜੀ ਦੀ ਵੀ ਆਰਤੀ ਹੁੰਦੀ ਹੈ, ਸਭ ਕੁਝ ਹੁੰਦਾ ਵਾ, ਸਾਰੇ ਧਰਮਾਂ ਦਾ ਸਤਿਕਾਰ ਹੁੰਦਾ ਵਾ। ਤੁਸੀਂ ਬਾਰ-ਬਾਰ ਇੱਕ ਹੀ ਗੱਲ ਰਟੀ ਹੋਈ ਹੈ, ਬੰਟੀ ਬਾਬਾ, ਬੰਟੀ ਬਾਬਾ ਆਹ ਕਰ ਰਿਹਾ, ਬੰਟੀ ਬਾਬਾ ਉਹ ਕਰ ਰਿਹਾ, ਧਰਮ ਦੇ ਨਾਂ ਤੇ ਪੈਸੇ ਕਮਾ ਰਿਹਾ। ਬਾਰ-ਬਾਰ ਤੁਸੀਂ ਇੱਕ ਹੀ ਗੱਲ
ਧਰਮ ਦੇ ਨਾਮ ਤੇ ਪੈਸੇ, ਉਹ ਖੁਦ ਕਹਿ ਰਿਹਾ ਜੀ, ਕਹਿੰਦਾ ਮੈਂ ਸਿਰਫ ਇੱਕ ਦਿਨ ਬਾਬਾ ਹੁੰਨਾ, 6 ਦਿਨ ਤਾਂ ਮੈਂ ਨੋਰਮਲ ਬੰਦਾ।
6 ਦਿਨ ਦਾ ਮੈਂ ਬਿਜ਼ਨਸਮੈਨ ਆ। ਕਿਹੜਾ ਬਿਜ਼ਨਸ ਆ?
ਚੌਂਕੀ ਜਾਂਦੀ ਅਗਲੇ ਨੂੰ ਕਹਿੰਦੇ ਚੌਂਕੀ ਚੌਂਕੀ ਜਾਂਦੀ ਪਈ।
ਕਿਹੜੀ ਚੌਂਕੀ ਨਹੀਂ ਆ ਜੀ, ਉਹਨੂੰ ਕਸਰ ਆ, ਉਹਦਾ ਇਲਾਜ Shiv Sena ਵਾਲਿਆਂ ਕੋਲ ਹੈਗਾ ਵਾ।
ਅੱਛਾ।
ਇਹ ਮੇਲਾ ਕਰ ਲਵੇ, ਉਸ ਤੋਂ ਬਾਅਦ ਉਹਨੂੰ ਮੈਂ ਬੁਲਾਉਂਗਾ ਆਪਣੇ ਕੋਲ। ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਉਹਨੂੰ ਦੱਸਣਾ ਵੀ ਚਾਹੁੰਦਾ, ਜਿਹੜੀ ਉਹਦੇ 'ਚ ਕਸਰ ਆ ਉਹਦਾ ਠੀਕ ਕਰਨ ਦਾ ਇਲਾਜ ਸਾਡੇ ਕੋਲ ਹੈਗਾ ਵਾ, ਜਦੋਂ ਮਰਜ਼ੀ ਸਾਡੇ ਕੋਲ ਆ ਜਾਵੇ। ਉਹ ਜਿਹੜੀ ਸਿਰ ਘੁਮਾਉਣ ਦਾ ਉਹਦੇ 'ਚ ਹੈਗੀ ਆ ਨਾ ਕਲਾ, ਜਿਹੜੀ ਕੋਈ ਚੀਜ਼ ਉਹਨੂੰ ਡਰਾਉਂਦੀ ਆ, ਉਹਦਾ ਇਲਾਜ ਸ਼ਿਵ ਸੈਨਿਕਾਂ ਕੋਲ ਹੈਗਾ ਵਾ।
ਨਹੀਂ, ਹੁਣ ਕਮਿਸ਼ਨਰ ਦਫ਼ਤਰ ਗਏ ਤਾਂ ਸੀਗੇ ਸਾਰੇ, ਉੱਥੇ ਗੱਲਬਾਤ ਹੋ ਤਾਂ ਗਈ ਹੈ ਸਾਰੀ, ਕਮੇਟੀ ਨਾਲ ਵੀ ਗੱਲਬਾਤ ਹੋਈ, ਕੱਲ ਪ੍ਰੈਸ ਕਾਨਫਰੰਸ ਹੋਈ ਸੀ।
ਦੇਖੋ ਗੱਲਬਾਤ ਅਸੀਂ ਪ੍ਰਸ਼ਾਸਨ ਨੂੰ ਇੱਕ ਮੰਗ ਕੀਤੀ ਹੈ ਕਿ ਇਸਲਾਮ ਦੀ ਯਾਤਰਾ 'ਚ ਹਿੰਦੂ ਸਮਾਜ ਦੀ ਦੇਵੀਤਾਵਾਂ ਦੇ ਸਰੂਪ ਨਾ ਲਿਆਏ ਜਾਣ। ਅਸੀਂ ਇੱਕ ਮੰਗ ਰੱਖੀ ਆ, ਪਰ Bunty Baba ਵੱਲੋਂ ਨਿਰੰਤਰ ਬਿਆਨ ਕੀ ਆ ਰਹੇ ਆ। ਪਿੱਛੇ ਜਿਹੇ ਉਹਨੇ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਮੈਂ ਇੰਨੀ ਤਰੀਕ ਨੂੰ ਇੰਨੇ ਵਜੇ ਯਾਤਰਾ ਕੱਢਾਂਗਾ।
ਹੂੰ
ਫਿਰ ਬਿਆਨ ਨਹੀਂ ਨਾ ਰੁਕਦੇ ਪਏ।
ਹੂੰ
ਜੇ ਕੱਢੂਗਾ ਯਾਤਰਾ ਫਿਰ ਅਸੀਂ ਵਿਰੋਧ ਵੀ ਕਰਾਂਗੇ, ਅਸੀਂ ਸੜਕਾਂ 'ਤੇ ਵੀ ਉਤਰਾਂਗੇ, ਵਿਰੋਧ ਵੀ ਕਰਾਂਗੇ ਅਸੀਂ।
ਹੂੰ ਅੱਛਾ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਵੀ ਯਾਤਰਾ ਕੱਢੀ ਜਾ ਰਹੀ ਹੈ ਨਾ ਫਕੀਰਾਂ ਦੀ ਪ੍ਰੇਮ ਧਾਮ ਤੋਂ, ਤੇ ਇਸ ਦਾ ਵਿਰੋਧ ਲਗਾਤਾਰ Shiv Sena ਕਰ ਰਹੀ ਹੈ, ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਹੈਗੇ ਹੋ ਇਸ ਗੱਲ ਦੇ ਵਿੱਚ? ਕਿਉਂਕਿ ਆਪਾਂ ਵੀ ਜਾਂਦੇ ਹਾਂ ਦਰਗਾਹ, ਮਤਲਬ ਪੀਰਾਂ ਦੇ ਮੱਥਾ ਟੇਕਣ ਜਾਂਦੇ ਹਾਂ, ਫਕੀਰਾਂ ਕੋਲ ਨਤਮਸਤਕ ਹੋਣ ਜਾਂਦੇ ਹਾਂ ਨਾ, ਕਿਉਂਕਿ ਫਕੀਰਾਂ ਦੇ ਦੇਣ ਦੇ ਨਾਲ ਹੀ ਦੁਨੀਆ ਥੋੜ੍ਹੀ ਚੱਲਦੀ ਹੈ, ਹੈ ਨਾ, ਨਾਲ ਉਹਨਾਂ ਦੀ ਸਹਿਯੋਗ ਹੈ।
ਤੁਹਾਡੀ ਸਾਰੀ ਗੱਲ ਸਹੀ ਹੈ, ਪਰ ਹਰੇਕ ਧਰਮ ਦੀ ਆਪਣੀ ਆਪਣੀ ਮਰਿਆਦਾ ਹੈ।
ਜੀ।
ਸਿੱਖ ਧਰਮ ਦੀ ਆਪਣੀ ਹੈ, ਹਿੰਦੂ ਧਰਮ ਦੀ ਆਪਣੀ ਹੈ।
ਹੂੰ
ਇਹ ਕਬਰਾਂ ਨੂੰ ਪੂਜਦੇ ਆ, ਹਿੰਦੂ ਧਰਮ ਕਬਰਾਂ ਨੂੰ ਨਹੀਂ ਪੂਜਦਾ, ਸਿੱਖ ਧਰਮ ਕਬਰਾਂ ਨੂੰ ਨਹੀਂ ਪੂਜਦਾ।
ਹਾਂਜੀ।
ਠੀਕ ਹੈ, ਹੁਣ ਜਿੱਥੇ ਲੱਖ ਦਾਤਾ ਪੀਰ ਦੀ ਉਹ ਕੱਢਣੀ ਆ ਉਹਨਾਂ ਨੇ ਝਾਕੀਆਂ, ਉੱਥੇ ਹਿੰਦੂ ਧਰਮ ਦੇਵੀ ਦੇਵਤਿਆਂ ਦੀਆਂ ਨਹੀਂ ਕੱਢ ਸਕਦੇ ਨਾ।
ਹੂੰ
ਹਰੇਕ ਧਰਮ ਦੀ ਮਰਿਆਦਾ ਅਲੱਗ ਹੈ, ਤੁਸੀਂ ਗੱਲ ਫੋਲੋ ਨਹੀਂ ਕਰ ਰਹੇ।
ਹੂੰ
ਹੁਣ ਆਪਣੇ ਘਰ ਦੇ ਵਿੱਚ ਮੰਦਿਰ ਹੈ, ਉੱਥੇ ਮੂਰਤੀਆਂ ਹੋਣਗੀਆਂ, ਫੋਟੋਆਂ ਹੋਣਗੀਆਂ, ਪਰ ਆਪਾਂ ਘਰੇ ਕਿਸੇ ਦੀ ਕਬਰ ਬਣਾ ਕੇ ਤਾਂ ਨਹੀਂ ਪੂਜ ਸਕਦੇ।
ਹੂੰ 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 ਹੂੰ
ਫਰਕ ਹੈ ਨਾ, ਇਹੀ ਫਰਕ ਹੈ ਹਿੰਦੂ ਧਰਮ ਦਾ ਅਤੇ ਸਿੱਖ ਧਰਮ ਦਾ ਅਤੇ ਲੱਖ ਦਾਤਾ ਪੀਰ ਜੀ ਦੇ ਜੋ ਉਹ ਮੰਨ ਰਹੇ ਆ, ਮੰਨੀ ਜਾਣ, ਉਹਨਾਂ ਨੂੰ ਮੁਬਾਰਕ, ਪਰ ਅਸੀਂ ਇਸ ਦੇ ਹੱਕ 'ਚ ਨਹੀਂ ਹੈਗੇ, ਕਿਉਂਕਿ ਇਹ ਦੋਨਾਂ ਦੀ ਮਰਿਆਦਾ ਅਲੱਗ-ਅਲੱਗ।
ਹੂੰ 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 ਅੱਛਾ, ਮਤਲਬ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਿਹੜੀ ਯਾਤਰਾ ਨਹੀਂ ਕੱਢੀ ਜਾਵੇ, ਵਿੱਚ ਝਾਂਕੀਆਂ ਨਾ ਲਿਆਈ ਜਾਵੇ ਸਾਡੇ ਦੇਵੀ ਦੇਵਤਾ ਦੀਆਂ, ਇੱਦਾਂ ਨਾ ਕੋਈ ਗੱਲਬਾਤ ਹੋਵੇ, ਹੈ ਨਾ, ਇੱਦਾਂ ਗੱਲ ਹੈ ਨਾ?
ਬਿਲਕੁਲ ਬਿਲਕੁਲ, ਕਿਉਂਕਿ ਦੋਨੋਂ ਅਲੱਗ-ਅਲੱਗ ਰਾਹ ਨੇ, ਜੇ ਇੱਕ ਜਗ੍ਹਾ ਤੁਰਾਂਗੇ ਤਾਂ ਕਲੈਸ਼ ਹੋਊ।
ਹੂੰ
ਇੱਦਾਂ ਸਮਝ ਨਹੀਂ ਨਾ, ਤੁਸੀਂ ਗੱਲ ਸਮਝੋ ਕਿ ਆਪਾਂ ਜੇ ਘਰੇ ਮੱਥਾ ਟੇਕਦੇ ਹਾਂ ਤਾਂ ਅਸੀਂ ਕਬਰਾਂ ਨੂੰ ਨਹੀਂ ਨਾ ਪੂਜ ਸਕਦੇ।
ਹੂੰ ਹੂੰ
ਇਹਨਾਂ ਦਾ ਅਲੱਗ-ਅਲੱਗ ਹੈ।
ਹੂੰ ਠੀਕ ਹੈ ਜੀ।
ਜਦ ਹਿੰਦੂਆਂ ਕੋ ਆਪਣਾ ਨਾਸੇ ਰੋਗ ਹਰੇ ਸਭ ਪੀਰਾ, ਜਪਤ ਨਿਰੰਤਰ ਹਨੂਮਤ ਬੀਰਾ, ਸੰਕਟ ਤੇ ਹਨੂਮਾਨ ਛੁਡਾਵੇ, ਮਨ ਕਰਮ ਬਚਨ ਧਿਆਨ ਜੋ ਲਾਵੇ। ਜਦ ਸੰਕਟ ਤੋਂ ਬਚਾਉਣ ਲਈ ਹਿੰਦੂਆਂ ਕੋ, ਸਾਡੇ ਕੋ ਬਾਲਾ ਜੀ ਮਹਾਰਾਜ ਹੈਗੇ ਆ, ਸਾਡੇ ਕੋਲ ਸਾਡੀ ਬਾਣੀ ਹੈਗੀ, ਫਿਰ ਸਾਨੂੰ ਡੇਰੇਵਾਦੀ ਆ ਬੰਟੀ ਬਾਬੇ ਵਰਗੇ ਪਖੰਡੀਆਂ ਦੀ, ਚਵਲਾਂ ਦੀ ਲੋੜ ਕੀ ਆ? ਸਾਨੂੰ ਇਹਨਾਂ ਦੀ ਲੋੜ ਕੀ ਆ?
ਡੇਰਾ ਕਿਸੇ ਵੀ ਇਹ ਤਾਂ ਹੁਣ ਤੁਸੀਂ ਚਵਲ ਕਹਿ ਰਹੇ ਹੋ, ਪਹਿਲੇ ਤਾਂ ਤੁਸੀਂ ਨਾਲ ਹੀ ਹੁੰਦੇ ਸੀ ਸਾਰੇ।
ਅੱਜ ਤੱਕ ਨਾਲ ਨਹੀਂ ਗਏ। ਮੈਂ ਤੁਹਾਨੂੰ ਵੀਡੀਓ ਦਿਖਾਣਾ, ਜਦੋਂ ਵੀ ਬੰਟੀ ਬਾਬੇ ਕੋ ਅਸੀਂ ਗਏ ਆ, ਅਸੀਂ ਸਨਾਤਨ ਧਰਮ ਨੂੰ।
ਲੋਕੀ ਵੀਡੀਓ ਪਾ ਰਹੇ ਆ ਫੋਨਾਂ ਤੇ ਬੋਲ ਧਾਰਾ ਕਰਕੇ।
ਭਾਜੀ ਮੈਂ ਵੀ ਵੀਡੀਓ, ਤੁਸੀਂ ਮੇਰੀ ਆਈਡੀ ਚੈੱਕ ਕਰੋ, ਮੈਂ ਵੀ ਵੀਡੀਓ ਪਾਈ ਆ। ਜਦੋਂ ਵੀ ਅਸੀਂ ਬੰਟੀ ਬਾਬੇ ਦੇ ਮੇਲੇ ਤੇ ਗਏ ਆ, ਜਦੋਂ ਵੀ ਬੰਟੀ ਬਾਬੇ ਕੇ ਗਏ ਆ, ਸਨਾਤਨ ਧਰਮ ਨੂੰ ਮੁੱਖ ਲੈ ਕੇ ਚੱਲੇ ਆ। ਉਸ ਨੂੰ ਗਣਪਤੀ ਮਹਾਰਾਜ ਜੀ ਦਾ ਸਰੂਪ ਭੇਟ ਕੀਤਾ ਗਿਆ Shiv Sena ਵੱਲੋਂ। ਇਹਦੀ ਸਿੱਧੀ ਦੱਸਦੀ ਸਾਡੀ ਵਿਚਾਰਧਾਰਾ, ਅਸੀਂ ਸਨਾਤਨ ਨੂੰ ਪ੍ਰਮੁੱਖ ਲੈ ਕੇ ਚੱਲਦੇ ਹਾਂ, ਸਨਾਤਨ ਨੂੰ ਅੱਗੇ ਲੈ ਕੇ ਚੱਲਦੇ ਹਾਂ। ਦੇਖੋ, ਡੇਰਾਵਾਦ ਤਾਂ ਇੰਨਾ ਵੱਧ ਗਿਆ ਨਾ, ਅੱਜ ਕੱਲ੍ਹ ਕੋਈ ਸਨਾਤਨ ਸ਼ਬਦ ਆਪਣੇ ਮੂੰਹ 'ਚ ਪਾ ਹੀ ਨਹੀਂ ਰਿਹਾ, ਕੋਈ ਖਾਲਸਾ ਸਿੱਖ ਸ਼ਬਦ ਆਪਣੇ ਮੂੰਹ 'ਚ ਪਾ ਹੀ ਨਹੀਂ ਰਿਹਾ, ਕੋਈ ਪਾ ਰਿਹਾ? ਜਦੋਂ ਧਰਮ ਪਰਿਵਰਤਨ ਜਿਹੜਾ ਸਿੱਖ ਧਰਮ 'ਚ ਜਿਹੜਾ ਧਰਮ ਪਰਿਵਰਤਨ ਚੱਲ ਰਿਹਾ, ਅੱਧੇ ਤੋਂ ਵੱਧ ਸਿੱਖ ਈਸਾਈ ਧਰਮ 'ਚ ਕਨਵਰਟ ਹੋ ਰਿਹਾ। ਤੁਸੀਂ ਗੁਰਦਾਸਪੁਰ, ਅੰਮ੍ਰਿਤਸਰ ਦੀ ਬੈਲਟ ਚੈੱਕ ਕਰੋ ਨਾ, ਕਿੰਨੇ ਲੋਕ ਜਿਹੜੇ ਧਰਮ ਪਰਿਵਰਤਨ ਕਰ ਗਏ ਆ। ਇਹ ਤਾਂ ਸਾਡੇ ਜਿਹੜੇ ਕਥਾ ਪ੍ਰਚਾਰਕ ਨੇ, ਚਾਹੇ ਸਨਾਤਨੀਆਂ ਦੇ ਹੋਣ, ਚਾਹੇ ਸਿੱਖ ਸਮਾਜ ਦੇ ਹੋਣ, ਇਹਨਾਂ ਨੂੰ ਵੀ ਚਾਹੀਦਾ ਵਾ ਵੀ ਇਸ ਚੀਜ਼ ਨੂੰ ਬੰਦ ਕਰੇ, ਇਹਦਾ ਵਿਰੋਧ ਕਰੋ। ਇੱਕ ਮੰਚ ਤੇ ਹੋ ਕੇ, ਇੱਕ ਮੰਚ ਤੇ ਇਕੱਠੇ ਹੋ ਕੇ ਸਾਨੂੰ ਵਿਰੋਧ ਕਰਨਾ ਪੈਣਾ, ਨਹੀਂ ਤਾਂ ਬਹੁਤੀ ਦੇਰ ਦੂਰ ਨਹੀਂ, ਨਾ ਤੁਹਾਨੂੰ ਸਨਾਤਨੀ ਲੱਭਣੇ, ਨਾ ਹੀ ਤੁਹਾਨੂੰ ਸਿੱਖ ਲੱਭਣੇ ਆ।
ਨਹੀਂ, ਹੁਣ ਕੀ ਫੈਸਲਾ ਲਿੱਤਾ ਕਮੇਟੀ ਵੱਲੋਂ? ਕੋਈ ਗੱਲਬਾਤ ਹੋਈ, ਕੋਈ ਕੁਝ ਆਇਆ?
ਦੇਖੋ, ਬੰਟੀ ਬਾਬੇ ਵੱਲੋਂ ਤਾਂ ਹਜੇ ਕੋਈ ਇਦਾਂ ਦਾ ਬਿਆਨ ਤਾਂ ਆ ਨਹੀਂ ਰਿਹਾ ਕਿ ਮੈਂ ਯਾਤਰਾ 'ਚ ਹਿੰਦੂ ਦੇਵਤੇ ਦਾ ਸਰੂਪ ਨਹੀਂ
ਉਹ ਕਹਿ ਰਹੇ ਕਿ ਉਹਨਾਂ ਨੂੰ ਬੋਲੀ ਜਾਣ ਦਿਓ, ਮੈਂ ਤਾਂ ਯਾਤਰਾ ਕੱਢੂ।
ਬੋਲੀ ਜਾਣ ਨਹੀਂ, ਫਿਰ ਅਸੀਂ ਉੱਥੇ ਫਿਰ ਨਾ ਕਹਿਣ ਪ੍ਰਸ਼ਾਸਨ ਕਿ Shiv Sena ਵਾਲੇ ਮਾਹੌਲ ਖਰਾਬ ਕਰਦੇ ਆ।
ਮਾਹੌਲ ਖਰਾਬ ਹੋ
ਫਿਰ ਨਾ ਕਹਿਣ ਮਾਹੌਲ ਖਰਾਬ ਕਰਦੇ ਆ। ਅਸੀਂ ਯਾਤਰਾ ਦਾ ਵਿਰੋਧ ਕਰਾਂਗੇ। ਜਿਹੜੇ ਯਾਤਰਾ 'ਚ ਸਰੂਪ ਦੇਵੀ ਦੇਵਤਾਵਾਂ ਦੇ ਆਏ ਹੋਣਗੇ, ਉਹ ਅਸੀਂ ਲਿਜਾ ਕੇ ਆਪਣੇ ਮੰਦਰਾਂ 'ਚ ਵਿਰਾਜਮਾਨ ਕਰਾਵਾਂਗੇ। ਫਿਰ ਨਾ ਕਹਿਣ ਕਿ ਸਾਡੀ ਯਾਤਰਾ ਭੰਗ ਕੀਤੀ ਜਾ ਮੰਗ ਨਹੀਂ ਗੀ ਜੀ, ਉਨੀ ਦੇਰ ਤੋਂ ਅਸੀਂ ਮੰਗ ਹੀ ਕਰਦੇ ਪਏ ਆ।
ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਅਸੀਂ ਸੀਪੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ।
ਰਣਨੀਤੀ ਕੀ ਹੈ?
ਰਣਨੀਤੀ ਇਹੀ ਹੈ, ਜੇ ਯਾਤਰਾ ਨਿਕਲੂਗੀ ਫਿਰ ਅਸੀਂ ਸੜਕ ਤੇ ਉੱਤਰ ਕੇ ਉਹਦਾ ਵਿਰੋਧ ਕਰਾਂਗੇ।
ਠੀਕ ਹੈ, ਤਾਂ ਬਿਲਕੁਲ ਬੰਟੀ ਬਾਬੇ ਲਗਾਤਾਰ ਮੁਸ਼ਕਿਲਾਂ ਵਧੀਆਂ ਨਜ਼ਰ ਆ ਰਹੀ ਹੈ। 21 ਅਪ੍ਰੈਲ ਨੂੰ ਪ੍ਰੇਮ ਧਾਮ ਤੋਂ ਜਿਹੜੀ ਕੀ ਹੈ ਫਕੀਰਾਂ ਦੀ ਯਾਤਰਾ ਨਿਕਲਣੀ, ਉਹਦੇ ਵਿੱਚ ਕਿਹਾ ਗਿਆ ਸੀ ਬੰਟੀ ਬਾਬੇ ਵੱਲੋਂ ਕਿ ਦੇਵੀ ਦੇਵਤਾ ਦੀ ਜਿਹੜੀ ਕੀ ਹੈ ਝਾਂਕੀਆਂ ਵੀ ਕੱਢੀ ਜਾਣਗੀਆਂ। ਉਸ ਦੇ ਤਹਿਤ ਜਦੋਂ Shiv Sena ਨੂੰ ਪਤਾ ਲੱਗਦਾ ਤੇ ਲਗਾਤਾਰ Shiv Sena ਬੰਟੀ ਬਾਬੇ ਦੇ ਵਿਰੋਧ ਦੇ ਵਿੱਚ ਆਉਂਦੀਆਂ ਨੇ ਤੇ ਉਹਨਾਂ ਨੂੰ ਕਹਿੰਦੀਆਂ ਕਿ ਇਹ ਅਸੀਂ ਦੇਵੀ ਦੇਵਤਿਆਂ ਝਾਂਕੀਆਂ ਨਹੀਂ ਕੱਢਣ ਦੇਵਾਂਗੇ। ਅੱਜ ਪਵਨ ਮਾਨ ਸਾਡੇ ਨਾਲ ਸੀਗੇ ਯੂਥ Shiv Sena ਦੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਿਲਕੁਲ ਵੀ ਅਸੀਂ ਝਾਂਕੀਆਂ ਨਹੀਂ ਕੱਢਣ ਦੇਵਾਂਗੇ ਆਪਣੀ ਦੇਵੀ ਦੇਵਤਾ ਦੀਆਂ। ਬਿਲਕੁਲ ਅਸੀਂ ਇਸ ਦੇ ਖਿਲਾਫ ਹਾਂ, ਧਰਮ ਦੇ ਖਿਲਾਫ ਹੈ ਇਹ ਯਾਤਰਾ ਤੇ ਆਪਣੇ ਫਕੀਰਾਂ ਦੀ ਯਾਤਰਾ ਜਾਂ ਜਨਮ ਦਿਹਾੜਾ ਮਨਾਉਣਾ ਹੈ ਤਾਂ ਮਨਾਉਣ, ਜੀ ਸਦਕੇ ਮਨਾਉਣ, ਪਰ ਇਹੋ ਜਿਹਾ ਯਾਤਰਾ ਜਾਂ ਇਹੋ ਜਿਹੀ ਝਾਂਕੀਆਂ ਜਾਂ ਇਹੋ ਜਿਹੇ ਦੇਵੀ ਦੇਵਤਾ ਸਰੂਪ ਅਸੀਂ ਵਿੱਚ ਨਹੀਂ ਲਿਆਉਣ ਦੇਵਾਂਗੇ। ਹੁਣ ਦੇਖਣਾ ਹੋਏਗਾ ਕਿ 21 ਅਪ੍ਰੈਲ ਨੂੰ ਯਾਤਰਾ ਦੇ ਵਿੱਚ ਦੇਵੀ ਦੇਵਤਾ ਦਾ ਸਰੂਪ ਹੋਵੇਗਾ, ਨਹੀਂ ਹੋਵੇਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਚਰਚਾ ਦਾ ਵਿਸ਼ਾ ਹੈ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।